ਇਹੋ ਜਿਹੇ ਬੰਦੇ ਆ ਜਿਨ੍ਹਾਂ ਨੂੰ ਲੋਕਾਂ ਨੇ ਮੌਕਾ ਦਿੱਤਾ ਸੀਗਾ ਕਿ ਅਸੀਂ ਇਹਨਾਂ ਨੂੰ ਸੀਵਰੇਜ ਇਹ ਕੋਈ ਬੰਦ ਹੋ ਰਿਹਾ, ਉਹ 2-2 ਸਾਲ, 2-2 ਮਹੀਨੇ।
ਕਿਉਂਕਿ ਪਹਿਲੀ ਵਾਰੀ ਹੋਇਆ ਹੁਣ ਹਿਸਟਰੀ ਦੇ ਵਿੱਚ ਕਿਸੇ ਸ਼ਹਿਰ ਦੇ ਵਿੱਚ ਇੰਨੇ ਕਮਿਸ਼ਨਰ ਚੇਂਜ ਹੁੰਦੇ ਹੋਣ। ਉਹ ਜਦੋਂ ਕਿਤੇ ਲੀਹ ਤੇ ਲੱਗਣ ਲੱਗਦਾ, ਨਾਲ ਹੀ ਉਹਨੂੰ ਚੇਂਜ। ਪਤਾ ਨਹੀਂ ਇਹਨਾਂ ਦੇ ਸੌਦੇਬਾਜ਼ੀ ਨਹੀਂ ਹੁੰਦੀ, ਪਤਾ ਨਹੀਂ ਵਿਚਲੀ ਗੱਲ ਕੀ ਹੈ। ਔਰ ਜਿੰਨੇ ਕੁ ਅਫਸਰ ਇੱਥੇ ਬੈਠੇ ਆ, ਆ ਨਾਲ ਜਾ ਕੇ ਮੀਡੀਆ ਦੇਖ ਲੈਣ, ਪੂਰੇ ਹਾਲ ਦੇ ਹਾਲ ਖਾਲੀ ਆ। ਜਾਂਦੇ ਕਿੱਥੇ ਆ ਮੁਲਾਜ਼ਮ, ਕਿੱਥੇ ਕੰਮ ਕਰਦੇ ਆ, ਕਿਸੇ ਨੂੰ ਨਹੀਂ ਪਤਾ। ਹਾਏ ਨਗਰ ਨਿਗਮ ਹਾਏ ਹਾਏ, ਨਗਰ ਨਿਗਮ ਪ੍ਰਸ਼ਾਸਨ ਹਾਏ ਹਾਏ, ਨਗਰ ਨਿਗਮ ਪ੍ਰਸ਼ਾਸਨ ਹਾਏ ਹਾਏ। ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।
ਦੇਖ ਸਕਦੇ ਹੋ ਲਾਭ ਦੇਖ ਸਕਦੇ ਹੋ ਕਿੰਨੇ ਕੁ ਜਾਣੇ ਹੋ ਚੁੱਕੇ ਆ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਜਲੰਧਰ ਮੈਂ ਟੀਵੀ ਦਾ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਨਾਲ ਦੇਖ ਸਕਦੇ ਹੋ ਜਲੰਧਰ ਸ਼ਹਿਰ ਦੀਆਂ। ਸਰਕਾਰ ਚੰਗੇ ਕੰਮ ਕਰੇ, ਉਹਨਾਂ ਦੇ ਪੁਤਲੇ ਫੂਕਣ ਦੀ ਲੋੜ ਨਾ ਪਵੇ। ਜਲੰਧਰ ਸ਼ਹਿਰ ਦੇ ਹਾਲਾਤ ਦੇਖ ਸਕਦੇ ਹੋ ਕਿੰਨੇ ਕੁ ਮਾੜੇ
ਸਰਕਾਰ ਦੀ ਨਾਕਾਮੀ ਆ।
ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਕਮਿਊਨਿਟੀ ਨੂੰ ਰਾਏ ਦਿਓ। ਆਮ ਆਦਮੀ ਪਾਰਟੀ ਵੱਲੋਂ।
ਕਾਂਗਰਸ ਪਾਰਟੀ, ਭਗਵੰਤ
ਦੇਖ ਸਕਦੇ ਹੋ ਆਮ ਪਾਰਟੀ ਦੇ ਹਾਲਾਤ, ਦੇਖ ਸਕਦੇ ਹੋ ਕਾਂਗਰਸ ਪਾਰਟੀ ਦਾ ਪੁਤਲਾ
ਪੰਜਾਬ ਸਰਕਾਰ ਮੁਰਦਾਬਾਦ। ਉਹ ਨਾਰੇ ਲਾ ਉੱਤੇ ਕਰੋ ਹੱਥ, ਉਹ ਹੱਥ ਉੱਪਰ ਕਰੋ।
ਓਏ ਮੀਨੂ, ਆਪਣੇ ਸ਼ਾਲ ਫੜ।
ਦੇਖੋ, ਐਡਾ ਭ੍ਰਸ਼ਟ ਹੈ, ਐਸਸੀਆਂ ਨੂੰ ਅੱਗ ਵੀ ਨਹੀਂ ਲੱਗ ਰਹੀ। ਉਹ ਨਾਰੇ ਲਗਾ ਦੋ। ਪੰਜਾਬ ਸਰਕਾਰ
ਕਿ ਭੀੜ ਅੱਗ ਵੀ ਨਹੀਂ ਲੱਗਦੀ ਉਹਨਾਂ ਨੂੰ।
ਸਰ, ਮੇਰੀ ਬੇਨਤੀ ਹੈ ਕਿ ਅਸੀਂ 100% ਸੈਂਟਰ ਮਿਨਿਸਟਰ ਆਏ ਸੀ, ਉਹਨਾਂ ਨੂੰ ਵੱਖ-ਵੱਖ ਲੋਕਾਂ ਨੇ ਕੰਪਲੇਨ ਕੀਤੀ ਕਿ ਸਮਾਰਟ ਸਿਟੀ ਦੇ ਵਿੱਚ ਘਪਲੇ ਹੋਏ ਆ। ਅਸੀਂ ਉਹਨਾਂ ਦੇ ਨਾਲ ਹੈ ਕਿਉਂਕਿ ਸੈਂਟਰ ਸਰਕਾਰ 50% ਇਹਦੇ ਵਿੱਚ ਆਪਣਾ ਯੋਗਦਾਨ ਪਾਉਂਦੀ ਹੈ, 50% ਪੰਜਾਬ ਸਰਕਾਰ ਪਾਉਂਦੀ ਹੈ। ਅਗਰ ਇਹਦੇ ਵਿੱਚ ਕੋਈ ਵੀ ਘਪਲਾ ਹੋਇਆ ਤੇ ਉਹਦੀ ਪਾਰਦਰਸ਼ਤਾ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ ਤੇ ਜਿਹਨੇ ਘਪਲਾ ਕੀਤਾ ਉਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਹੈਗਾ। ਬਟ ਸਾਡਾ ਉਹਦੇ ਨਾਲ ਇਹ ਵੀ ਹੈ ਕਿ ਸਮਾਰਟ ਸਿਟੀ ਇੱਕ ਹਮੇਸ਼ਾ ਇਹ ਫੰਡਿੰਗ ਇੱਦਾਂ ਹੀ ਆਉਂਦੀ ਹੈਗੀ ਹੈ ਕਿ ਉਹਦੇ ਵਿੱਚ ਪੰਜਾਬ ਸਰਕਾਰ ਵੀ ਕੁਛ ਨਾ ਕੁਛ ਮੂਲ ਪਾਉਂਦੀ ਹੈ ਅਤੇ ਸੈਂਟਰ ਸਰਕਾਰ ਤੋਂ ਪੈਸੇ ਆਉਂਦੇ ਆ, ਕਿਉਂਕਿ ਉਹ ਜਿਹੜੇ ਸਾਡੇ ਇੱਥੋਂ ਟੈਕਸ ਗਏ ਹੁੰਦੇ ਆ ਉਹਦੇ ਨਾਲ ਹੈ। ਅਤੇ ਸਮਾਰਟ ਸਿਟੀ ਦੇ ਨਾਲ ਅਸੀਂ ਪੰਜਾਬ ਨੂੰ, ਖਾਸ ਕਰਕੇ ਜਲੰਧਰ ਨੂੰ ਉਹੋ ਜਿਹੀ ਸਿਟੀਜ਼ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਹਾਂ ਜਿਹੜਾ ਕਿ ਲੋਕ ਬਾਹਰੋਂ ਆਉਣ, ਸਾਡੇ ਬੱਚੇ ਬਾਹਰ ਨਾ ਜਾਣ। ਉਹਦੇ ਵਿੱਚ ਸਾਡੀ ਬਾਇਓ ਮਾਈਨਿੰਗ ਸੀ, ਅੱਜ ਬਾਇਓ ਮਾਈਨਿੰਗ ਦਾ ਕੰਟਰੈਕਟ ਕੈਂਸਲ ਹੋ ਗਿਆ ਹੈਗਾ। ਬਰਟਨ ਪਾਰਕ ਸੀਗਾ, ਬਰਟਨ ਪਾਰਕ ਦਾ 84 ਕਰੋੜ ਰੁਪਏ ਦਾ ਲੋਕਾਂ ਨੂੰ ਸਮਰਪਿਤ ਸੀਗਾ, ਸਾਡੀ ਆਉਣ ਵਾਲੀ ਪੀੜ੍ਹੀ ਉਹਦੇ ਵਿੱਚ ਉਹਨਾਂ ਨੇ ਉੱਥੇ ਸਪੋਰਟਸ ਕਰਨੀਆਂ ਸੀ, ਉਹ ਕੈਂਸਲ ਹੋ ਗਿਆ। ਹੋਰ ਜਿਹੜੇ ਪਾਰਕ ਸੀਗੇ ਥਰਡ ਫੇਜ਼ ਦੇ ਵਿੱਚ ਆਉਣੇ, ਉਹ ਨਹੀਂ ਹੋ ਰਹੇ। ਜਿਹੜੇ already parks first phase and second phase ਦੇ ਵਿੱਚ ਕੰਸਟਰਕਟਡ ਸੀ, ਉਹਨਾਂ ਦੇ ਪੈਸੇ ਨਹੀਂ ਜਾ ਰਹੇ ਹੈਗੇ ਆ। ਜਿਹੜਾ ਸਾਡਾ ਗਰਾਊਂਡ ਵਾਟਰ, ਸਰਫੇਸ ਵਾਟਰ ਸੀਗਾ, ਜਿਹੜਾ ਅਸੀਂ ਹਰ ਘਰ ਨੂੰ 24 ਘੰਟੇ ਪਾਣੀ ਦੇਣਾ ਸੀ, ਉਹ ਅੱਜ ਕਮ ਸੇ ਕਮ 2 ਤੋਂ 3 ਸਾਲ ਡਿਲੇ ਹੋ ਗਿਆ ਹੈਗਾ। ਜਿਹੜੇ ਲੋਕ ਹਿੱਤ ਦੇ ਕੰਮ ਹੈ, ਉਹਨਾਂ ਦੇ ਵਿੱਚ ਅੜਚਨ ਨਹੀਂ ਪੈਣੀ ਚਾਹੀਦੀ। ਸਾਡਾ ਤਾਂ ਮੂਲ ਇਹ ਹੀ ਇਸ਼ੂ ਹੈ।
ਇੱਕ ਬਾਬਾ ਜੀ ਸਵਾਲ ਹੋਰ ਹੈ। ਅਕਸਰ ਜਿਹੜੇ ਨਵਜੋਤ ਸਿੰਘ ਸਿੱਧੂ ਨੇ, ਕਾਂਗਰਸ ਨੇਤਾ, ਉਹ ਸਰਗਰਮ ਨਜ਼ਰ ਆ ਰਹੇ ਨੇ। ਉਹਨਾਂ ਨੇ ਫਿਰ ਇੱਕ ਟਵੀਟ ਕਰਕੇ ਤੰਜ ਕੱਸਤਾ ਆਪਣੇ ਨੇਤਾਵਾਂ ਤੇ ਕਿ हुनर होगा तो दुनिया कदर करेगी, एड़ियां उठाने से किरदार ऊंचे नहीं होते। लगातार अपनी पार्टियों पे तंज कसते नजर आ रहे नेताओं पर।
ਦੇਖੋ, ਇਹ ਚੀਜ਼ ਜਦੋਂ ਦਵਿੰਦਰ ਯਾਦਵ ਜੀ ਸਾਡੇ ਸਤਿਕਾਰਯੋਗ ਜਨਰਲ ਸੈਕਟਰੀ ਇੰਚਾਰਜ ਵੀ ਆਏ ਸੀ, ਉਦੋਂ ਵੀ ਤੁਸੀਂ ਉਹਨਾਂ ਦੇ ਸਨਮੁਖ ਰੱਖੀ ਸੀ। ਡਿਸਪਲਿਨ ਬਹੁਤ ਜ਼ਿਆਦਾ ਜ਼ਰੂਰੀ ਹੈ ਪੋਲੀਟੀਕਲ ਪਾਰਟੀ ਦੇ ਵਿੱਚ ਅਤੇ ਇਹ ਉਹਨਾਂ ਦੇ ਜ਼ਿਹਨ ਦੇ ਵਿੱਚ ਹੈ। ਜਿਵੇਂ ਸੈਂਟਰ ਕਮਾਂਡ ਕਰੇਗੀ, ਉਹ ਅਸੀਂ ਉਹਦੇ ਨਾਲ ਹੈ।
ਤੁਹਾਨੂੰ ਨਹੀਂ ਲੱਗਦਾ ਨਵਜੋਤ ਸਿੰਘ ਸਿੱਧੂ ਲਗਾਤਾਰ ਆਪਣੀ ਪਾਰਟੀ ਦੇ ਉੱਤੇ ਐਕਸ਼ਨ ਮੂਡ ਤੇ ਨਜ਼ਰ ਆ ਰਹੇ ਨੇ, ਭਾਵੇਂ ਇੱਥੇ ਕਾਂਗਰਸ ਨੂੰ ਇਸ ਦਾ ਨੁਕਸਾਨ ਦਾ ਟਾਰਗੇਟ
ਹਮੇਸ਼ਾ ਟਾਰਗੇਟ ਆਪਣੀ ਪਾਰਟੀ ਦੇ ਨੇਤਾ ਨੂੰ ਕਰਦੇ।
ਅਗਰ ਤੁਸੀਂ ਉਹਨਾਂ ਦੀਆਂ ਪਿੱਛੇ ਰੈਲੀਆਂ ਦੇਖੀਆਂ ਹੋਣਗੀਆਂ, ਭਾਵੇਂ ਉਹ ਹੁਸ਼ਿਆਰਪੁਰ ਦੇ ਵਿੱਚ ਸੀ, ਭਾਵੇਂ ਮੋਗੇ ਦੇ ਵਿੱਚ ਸੀ, ਉਹਨਾਂ ਨੇ ਹਮੇਸ਼ਾ ਸਵਾਲ ਸੱਤਾਧਾਰੀ ਭਗਵੰਤ ਸਿੰਘ ਮਾਨ ਜੀ ਨੂੰ, ਹਮੇਸ਼ਾ ਸਵਾਲ ਉਹਨਾਂ ਨੂੰ ਪੁੱਛੇ ਆ।
ਨਹੀਂ, ਲੇਕਿਨ ਇਹ ਵੀ ਜ਼ਰੂਰ ਕਿਹਾ ਹੈਗਾ ਹਾਈ ਕਮਾਨ ਨੂੰ ਕਿ ਜਿਹੜੇ ਕਾਂਗਰਸ ਵਰਕਰ ਨੇ, ਉਹਨਾਂ ਦੀ ਜਿਹੜੀ ਹੈ ਪੁੱਛਗਿੱਛ ਹੋਣੀ ਚਾਹੀਦੀ ਹੈ, ਜੋ ਅਕਸਰ ਨਹੀਂ
ਲਗਾਤਾਰ
ਅੱਜ ਅੱਜ ਸਾਰੇ ਕਾਂਗਰਸ ਦੇ ਵਰਕਰ ਸਾਹਿਬਾਨ, ਤੁਸੀਂ ਮੀਡੀਆ ਪਰਸਨ ਇੱਥੇ ਖੜ੍ਹੇ ਸੀਗੇ, ਅੱਜ ਇਹ ਜਿਹੜਾ ਧਰਨਾ ਦਿੱਤਾ ਗਿਆ, ਇਹ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ ਵੱਲੋਂ ਦਿੱਤਾ ਗਿਆ ਹੈਗਾ।
ਹੁੰਦੀ। ਉਹਨਾਂ ਨੂੰ ਲੈ ਕੇ ਵੀ ਬੜਾ ਤੰਜ।
ਅਤੇ ਕਾਂਗਰਸ ਪਾਰਟੀ ਅਗਰ ਕੋਈ ਵੀ ਪਾਰਟੀ ਹੋਵੇ, ਭਾਵੇਂ ਪਾਰਟੀ ਹੋਵੇ, ਭਾਵੇਂ ਉਹ ਘਰ ਹੋਵੇ, ਵਰਕਰ ਸਾਹਿਬਾਨ ਤੋਂ ਬਗੈਰ ਨਹੀਂ ਚੱਲ ਸਕਦਾ।
ਪਰ ਜਿਹੜੇ ਰਾਜਾ ਵੜਿੰਗ ਨੇ, ਉਹ ਖੁਸ਼ ਨਹੀਂ ਨਜ਼ਰ ਆ ਰਹੇ ਹੈ, ਕਿਉਂਕਿ ਉਹਨਾਂ ਦਾ ਸੀਗਾ ਕਿ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਲੇਕਿਨ ਬਾਹਰ ਨਹੀਂ ਕੱਢੇ ਗਏ, ਮੈਂਬਰ ਲੈ ਲਿਆ ਗਿਆ ਪਾਰਟੀ,
ਇਹ ਤਾਂ ਰਾਜਾ ਬੜੇ ਇਹਦਾ ਸਵਾਲ ਦਾ ਜਵਾਬ ਤਾਂ ਸਿਰਫ ਰਾਜਾ ਵੜਿੰਗ ਸਾਹਿਬ ਹੀ ਦੇ ਸਕਦੇ ਆ।
ਨਹੀਂ ਲੱਗਦਾ ਨਹੀਂ ਇਸ ਦੇ ਉੱਤੇ ਨੁਕਸਾਨ ਹੋਏਗਾ ਕਾਂਗਰਸ ਨੂੰ, ਕਿਹੜਾ ਆਪਸ 'ਚ ਫਿਰ ਲੜਾਈ ਕਿਹੜੀ ਹੈ ਆਪਸ 'ਚ ਕਿਹੜੀ ਹੈ ਇਹ ਹੋ ਰਹੀ ਹੈ ਬਹਿਸ ਇਸ ਦੇ ਵਿੱਚ?
ਕਿਉਂਕਿ ਇੱਕ ਦੂਸਰੇ ਤੇ ਕਟਾਕਸ਼ ਕੀਤੇ ਜਾ ਰਹੇ ਹੈ।
ਸਰ, ਮੈਂ ਫਿਰ ਮੇਰੀ ਬੇਨਤੀ ਹੈ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਇਹ ਹੈ ਕਿ ਸੱਤਾਧਾਰ ਪਾਰਟੀ ਜਿਨ੍ਹਾਂ ਨੇ 5 ਗਰੰਟੀਆਂ ਪੰਜਾਬੀਆਂ ਨੂੰ ਦਿੱਤੀਆਂ ਸੀਗੀਆਂ, ਅਸੀਂ ਉਹਦੇ ਬਾਰੇ ਗੱਲ ਕਰੀਏ, ਭਾਵੇਂ ਉਹ ਸੈਂਡ ਮਾਈਨਿੰਗ ਬਾਰੇ ਸੀਗੀ, ਭਾਵੇਂ ਉਹ ਡਰੱਗ ਬਾਰੇ ਸੀ, ਭਾਵੇਂ ਉਹ ਬੇਅਦਬੀ ਬਾਰੇ ਸੀਗੀ, ਭਾਵੇਂ ਕਰਪਸ਼ਨ ਨੂੰ ਖਤਮ ਕਰਨ ਬਾਰੇ ਸੀਗੀ। ਆਪਣੀ ਜ਼ਿੰਮੇਵਾਰੀ ਇਹ ਬਣਦੀ ਹੈਗੀ ਹੈ ਕਿ ਜਿਹੜੇ ਲੋਕਾਂ ਨੇ ਇੱਕ ਬਹੁਤ ਵੱਡਾ ਮੈਂਡੇਟ,
ਪਰ ਸੋਰਸਿਸ ਦੱਸ ਰਹੇ ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਤੇ ਆਪ ਦਾ ਗਠਬੰਧਨ ਹੋ ਕੇ ਜਿਹੜਾ ਚੁਣਾਵ ਲੜਿਆ ਜਾਏਗਾ।
ਮੈਂ ਅੱਜ ਤੁਹਾਡੇ ਰਾਹੀਂ ਸਮੁੱਚੇ ਪੰਜਾਬ ਦੇ ਲੋਕਾਂ ਨੂੰ, ਇਹ ਬੇਨਤੀ ਕਰਦਾ ਕਿ ਇਹ ਸਿਰਫ ਅਫਵਾਹ ਹੈਗੀਆਂ, ਨਾ ਤਾਂ ਕਾਂਗਰਸ ਪਾਰਟੀ ਦਾ ਕੋਈ ਵਰਕਰ, ਨਾ ਲੀਡਰ, ਨਾ ਸੈਂਟਰ ਦੀ ਜਿਹੜੀ ਲੀਡਰਸ਼ਿਪ ਹੈ, ਨਾ ਉਹ ਆਪ ਦੇ ਨਾਲ ਜਾਣ ਨੂੰ ਤਿਆਰ ਹੈਗੀ ਹੈ। ਹਾਂ, ਆਪ ਜ਼ਰੂਰ, ਕੇਜਰੀਵਾਲ ਸਾਹਿਬ ਜ਼ਰੂਰ ਸਾਨੂੰ ਮਿੰਨਤਾਂ ਕਰੀ ਜਾਂਦੇ ਆ। ਇਹ ਨਹੀਂ ਮੈਨੂੰ ਪਤਾ ਸਮਝ ਆਉਂਦੀ ਕਿ ਜਿਹੜੇ ਜਿਨ੍ਹਾਂ ਕੋਲ 92 ਐਮਐਲਏ ਹੋਣ, ਉਹ ਇੱਕ 18 ਐਮਐਲਏ ਜਿਨ੍ਹਾਂ ਕੋਲ ਹੈਗੇ ਆ, ਉਹਨਾਂ ਦੀ ਮਿੰਨਤਾਂ ਕਿਉਂ ਕਰਦੀ ਹੈਗੀ ਹੈ?
ਪਰ ਹਾਈ ਕਮਾਂਡ ਵੀ ਕਿਤੇ ਨਾ ਕਿਤੇ ਉਹਨਾਂ ਦੇ ਨਾਲ।
ਇਹ ਮੇਰੇ ਇਹ ਵੀ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਹੈਗਾ।
ਹਾਂਜੀ ਸਰ, ਆ ਜਿਹੜਾ ਪੁਤਲਾ ਸਾੜਿਆ ਦੇ ਬਾਰੇ ਦੱਸ ਦਿਓ ਥੋੜ੍ਹਾ ਜਿਹਾ।
ਅੱਜ ਜੋ ਨਗਰ ਨਿਗਮ ਦੇ ਹਾਲਾਤ ਬਣੇ ਹੋਏ ਆ, ਅੱਜ ਕੂੜੇ ਦੀ ਗੱਲ ਕਰ ਲਈਏ, ਅੱਜ ਸੀਵਰੇਜ ਦੀ ਗੱਲ ਕਰ ਲਈਏ, ਅੱਜ ਲਾਈਟਾਂ ਦੀ ਗੱਲ ਕਰ ਲਈਏ, ਅੱਜ ਨਕਸ਼ਿਆਂ ਦੀ ਗੱਲ ਕਰ ਲਈਏ, ਲੋਕ ਬੇਚੈਨ ਸੀਗੇ। ਅੱਜ ਬਹੁਤ ਹੀ ਬੁਰੇ ਹਾਲਾਤ ਸੀਗੇ ਜਲੰਧਰ ਦੇ, ਇਸ ਕਰਕੇ ਅਸੀਂ ਨਗਰ ਨਿਗਮ ਦੇ ਬਾਹਰ ਧਰਨਾ ਦਿੱਤਾ ਸੀਗਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਹਾਲਾਤ ਨਹੀਂ ਠੀਕ ਹੁੰਦੇ ਤੇ ਅਸੀਂ ਹੋਰ ਵੱਡਾ ਪ੍ਰਦਰਸ਼ਨ ਕਰਾਂਗੇ ਔਰ ਅਸੀਂ 15 ਦਿਨਾਂ ਦੇ ਵਿੱਚ ਵਿੱਚ ਲਾਅ ਐਂਡ ਆਰਡਰ ਦੇ ਉੱਪਰ ਪੁਲਿਸ ਕਮਿਸ਼ਨਰ ਦੇ ਬਾਹਰ ਵੀ ਜਾ ਕੇ ਧਰਨਾ ਦਿਆਂਗੇ।
ਜਲੰਧਰ ਦੇ ਕਾਰਪੋਰੇਸ਼ਨ ਦੇ ਕਮਿਸ਼ਨਰ ਜਲਦੀ ਜਲਦੀ ਚੇਂਜ ਕਰ ਦਿੰਦੇ ਆ।
ਮੈਂ ਤਾਂ ਕਿਹਾ ਜੀ, 7 ਕਮਿਸ਼ਨਰ 5 ਮਹੀਨਿਆਂ ਦੇ ਵਿੱਚ 7 ਕਮਿਸ਼ਨਰ ਚੇਂਜ ਕਰਤੇ, 1, 2, 3, 4, 5, 6, 7, ਔਰ ਸੱਤਵੇਂ ਕਮਿਸ਼ਨਰ ਸਾਹਿਬਾਨ ਵੀ ਆਏ, ਉਹ ਵੀ ਮੇਰਾ ਖਿਆਲ ਲਿਖ ਕੇ ਦੇ ਗਏ ਕਿ ਮੈਂ ਵੀ ਲੱਗਣ ਨੂੰ ਤਿਆਰ ਨਹੀਂ। ਇਹੋ ਜਿਹੇ ਹਾਲਾਤ ਨੇ, ਅਸੀਂ ਇਹੋ ਜਿਹੇ ਹਾਲਾਤ ਕਦੇ ਵੀ 4-5 ਵਾਰੀ ਅਸੀਂ ਵੀ ਕੌਂਸਲਰ ਰਹੇ ਹਾਂ, ਕਦੇ ਨਹੀਂ ਦੇਖੇ ਕਿ ਜੋ ਅੱਜ ਦੇ ਹਾਲਾਤ।